ਦੀਵਾਲੀ ਤੇ ਕੀ ਫ੍ਰੀ ਦੇ ਰਹੇ ਹੋ ਫਿਰ?
ਹਾਂਜੀ ਸਰ, ਅਸੀਂ ਫ੍ਰੀ ਵਾਲਾ ਝਾਂਸਾ ਕਿਸੇ ਨੂੰ ਨਹੀਂ ਦੇਣਾ, ਕਸਟਮਰ ਨੂੰ ਗੁੰਮਰਾਹ ਨਹੀਂ ਕਰਨਾ। ਹਾਂਜੀ। ਇਸ ਵਾਰੀ ਅਸੀਂ ਦੀਵਾਲੀ ਤੇ ਕਸਟਮਰਾਂ ਦੇ ਫਾਇਦੇ ਰੇਟ ਨਾਲ ਕਰਾਣੇ ਆ। ਅਸੀਂ ਰੇਟ ਕਰਤੇ ਓਪਨ। ਹਾਂਜੀ। ਸਾਡੇ ਤੋਂ ਸਸਤੇ ਪੂਰੇ ਪੰਜਾਬ ਦੇ ਵਿੱਚ ਕੋਈ ਰੇਟ ਨਹੀਂ ਦੇ ਸਕਦਾ। 50 ਇੰਚ ਦੀ LED ਦਿਖਾਇਆ ਜਾਵੇ ਕੈਮਰਾਮੈਨ ਜੀ, 50 ਇੰਚ ਦੀ LED ਅਸੀਂ ਦੇਣ ਜਾ ਰਹੇ ਹਾਂ 19,990 ਦੇ ਵਿੱਚ। ਜੀ। Android smart. ਪੂਰੇ ਪੰਜਾਬ ਦੇ ਵਿੱਚ ਖੁੱਲ੍ਹਾ ਚੈਲੰਜ ਹੈ ਸਾਡੇ ਰੇਟਾਂ ਦਾ, ਜੇ ਕੋਈ ਸਾਡੇ ਰੇਟ ਤੇ ਮਸ਼ੀਨ ਦੇ ਦੇ। ਜੀ। 7 ਕਿਲੋ ਦੀ ਮਸ਼ੀਨ LG brand ਦੀ 5 ਸਟਾਰ ਮਸ਼ੀਨ 9490 ਦੇ ਵਿੱਚ। ਲਾਈਕ, ਸ਼ੇਅਰ, ਕਮੈਂਟ ਕਰਕੇ ਆ ਜਾਓ, ਤੁਹਾਨੂੰ 4990 ਦੇ ਵਿੱਚ 2 ਫੁੱਟ ਦੀ ਚਿਮਨੀ। ਕੈਮਰਾ ਗਲਾਸ ਦੇ 100-100 ਰੁਪਏ ਲੈਂਦੇ ਆ, ਅਸੀਂ 40 ਰੁਪਏ ਦੇ ਵਿੱਚ ਲਗਾ ਕੇ ਦਿੰਦੇ ਆ ਜੀ।
ਸਿਰਫ 40 ਰੁਪਏ 'ਚ?
40 ਰੁਪਏ ਦੇ ਵਿੱਚ ਕਸਟਮਰ ਨੂੰ ਵੀਡੀਓ ਸ਼ੇਅਰ ਕਰਕੇ, ਲਾਈਕ ਕਰਕੇ। ਅਸੀਂ ਕਸਟਮਰਾਂ ਦਾ ਪਾਗਲ ਨਹੀਂ ਬਣਾਉਂਦੇ। ਉੱਥੇ ਕਿਆ ਮਿਲਦਾ ਕਿ ਐਕਸਚੇਂਜ ਦੇ ਵਿੱਚ ਪੁਰਾਣਾ ਏਸੀ ਦੇ ਕੇ 20,000 ਹੋਰ ਦੇ ਦਿਓ। ਐਵੇਂ ਦਾ ਅਸੀਂ ਬੇਵਕੂਫ ਕਿਸੇ ਦਾ ਨਾ ਬਣਾਉਂਦੇ ਆ, ਨਾ ਬਣਾਇਆ ਹੈ। ਲਟਾਵਾ ਕਮਿਊਨੀਕੇਸ਼ਨ ਨੇ ਜੋ ਕਿਹਾ ਹੈ, ਉਹ ਦਿਆ ਹੈ ਤੇ ਦਿੱਤਾ ਜਾਵੇਗਾ। ਲਾਈਕ, ਸ਼ੇਅਰ, ਕਮੈਂਟ ਕਰਕੇ 24,990 ਦੇ ਵਿੱਚ 1.5 ਟਨ ਦਾ ਬੜੇ ਵਾਲਾ ਏਸੀ। 32 ਇੰਚ ਦੀ LED smart, ਜਿਸ ਦੀ 1 ਸਾਲ ਦੀ ਗਾਰੰਟੀ ਵਾਰੰਟੀ ਹੈ, ਫੁੱਲੀ ਸਮਾਰਟ LED 5990 ਦੇ ਵਿੱਚ, 2490 ਦੇ ਵਿੱਚ। ਮਿਲਦਾ ਕਿੱਥੇ ਹੈ? ਲਟਾਵਾ ਕਮਿਊਨੀਕੇਸ਼ਨ ਤੇ। ਵੀਡੀਓ ਨੂੰ ਲਾਈਕ, ਸ਼ੇਅਰ ਕਰਕੇ ਆ ਜਾਓ। ਜੀ। 5 ਸਾਲ ਦੀ ਗਾਰੰਟੀ ਦਿੱਤੀ ਜਾਏਗੀ।
ਜੀ, ਚੰਡੀਗੜ੍ਹ ਨੇੜੇ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਹਰੇਕ ਸਾਲ ਦੀਵਾਲੀ ਨੂੰ ਲੈ ਕੇ ਵੱਡੀਆਂ ਆਫਰਾਂ ਲਗਾਈ ਜਾਂਦੀਆਂ। ਪੂਰੇ ਪੰਜਾਬ ਦੇ ਵਿੱਚ ਇਲੈਕਟ੍ਰੋਨਿਕ ਦੇ ਸਮਾਨ ਦੇ ਉੱਪਰ ਫ੍ਰੀ ਦਿੱਤਾ ਜਾ ਰਿਹਾ, ਕੁਝ ਨਾ ਕੁਝ ਫ੍ਰੀ ਦਿੱਤਾ ਜਾ ਰਿਹਾ। ਲਟਾਵਾ ਭਾਜੀ, ਇਸ ਵਾਰ ਦੀਵਾਲੀ ਤੇ ਕੀ ਫ੍ਰੀ ਦੇ ਰਹੇ ਹੋ ਫਿਰ?
ਹਾਂਜੀ ਸਰ, ਅਸੀਂ ਫ੍ਰੀ ਵਾਲਾ ਝਾਂਸਾ ਕਿਸੇ ਨੂੰ ਨਹੀਂ ਦੇਣਾ, ਕਸਟਮਰ ਨੂੰ ਗੁੰਮਰਾਹ ਨਹੀਂ ਕਰਨਾ। ਹਾਂਜੀ। ਇਸ ਵਾਰੀ ਅਸੀਂ ਦੀਵਾਲੀ ਤੇ ਕਸਟਮਰਾਂ ਦੇ ਫਾਇਦੇ ਰੇਟ ਨਾਲ ਕਰਾਣੇ ਆ। ਅਸੀਂ ਰੇਟ ਕਰਤੇ ਓਪਨ। ਹਾਂਜੀ। ਸਾਡੇ ਤੋਂ ਸਸਤੇ ਪੂਰੇ ਪੰਜਾਬ ਦੇ ਵਿੱਚ ਕੋਈ ਰੇਟ ਨਹੀਂ ਦੇ ਸਕਦਾ। ਸਭ ਤੋਂ ਪਹਿਲਾਂ ਇਲੈਕਟ੍ਰੋਨਿਕਸ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਕਿੰਗ ਰਹੇ ਹਾਂ LED ਦੇ ਵਿੱਚ। ਜੀ। ਅੱਜ ਤੁਹਾਨੂੰ LED ਤੇ ਸਪੈਸ਼ਲ ਸਕੀਮ ਦੇਣ ਜਾ ਰਹੇ ਹਾਂ। ਸਪੈਸ਼ਲ ਸਕੀਮ, ਵੀਡੀਓ ਨੂੰ ਸੇਵ ਕਰਕੇ ਰੱਖ ਲਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਰੇਟ ਸੁਣ ਲਓ, 20,000 ਦਾ ਏਸੀ, 21,000 ਦਾ ਏਸੀ, 22,000 ਦਾ ਏਸੀ, ਜੋ ਕਿ ਲਟਾਵਾ ਕਮਿਊਨੀਕੇਸ਼ਨ ਤੇ ਨਹੀਂ ਮਿਲਦਾ। ਅਸੀਂ ਕਸਟਮਰਾਂ ਦਾ ਪਾਗਲ ਨਹੀਂ ਬਣਾਉਂਦੇ। ਉੱਥੇ ਕਿਆ ਮਿਲਦਾ ਕਿ ਐਕਸਚੇਂਜ ਦੇ ਵਿੱਚ ਪੁਰਾਣਾ ਏਸੀ ਦੇ ਕੇ 20,000 ਹੋਰ ਦੇ ਦਿਓ। ਐਵੇਂ ਦਾ ਅਸੀਂ ਬੇਵਕੂਫ ਕਿਸੇ ਦਾ ਨਾ ਬਣਾਉਂਦੇ ਆ, ਨਾ ਬਣਾਇਆ ਹੈ। ਲਟਾਵਾ ਕਮਿਊਨੀਕੇਸ਼ਨ ਨੇ ਜੋ ਕਿਹਾ ਹੈ, ਉਹ ਦਿਆ ਹੈ ਤੇ ਦਿੱਤਾ ਜਾਵੇਗਾ। ਲਾਈਕ, ਸ਼ੇਅਰ, ਕਮੈਂਟ ਕਰਕੇ 24,990 ਦੇ ਵਿੱਚ 1.5 ਟਨ ਦਾ ਬੜੇ ਵਾਲਾ ਏਸੀ।
ਬੜੇ ਵਾਲਾ ਏਸੀ ਜਿਸ ਦੀ ਕੂਲਿੰਗ ਕਪੈਸਿਟੀ 5150 ਹੈ, ਉਹ ਮਿਲਣਾ ਕਿੱਥੇ ਹੈ? ਲਟਾਵਾ ਕਮਿਊਨੀਕੇਸ਼ਨ ਤੇ। 3 ਸਟਾਰ 24,990 ਦੇ ਵਿੱਚ ਇਨਵਰਟਰ ਸਪਲਿਟ ਏਸੀ।
ਤੁਹਾਡੇ ਕੋਲ ਵੀ ਵਧੀਆ ਮਸ਼ੀਨਾਂ ਮਿਲ ਜਾਣਗੀਆਂ ਇਸ ਵਾਰ ਗੱਲ ਕਰੀਏ?
ਬਿਲਕੁਲ ਜੀ, ਬਿਲਕੁਲ। ਲੋਕ ਕਸਟਮਰਾਂ ਨੂੰ ਦੇਸੀ ਮਸ਼ੀਨਾਂ ਦਿਖਾਉਂਦੇ ਆ, ਜਿਨ੍ਹਾਂ ਦੀ ਸਰਵਿਸ, ਗਾਰੰਟੀ ਵਾਰੰਟੀ ਬਾਅਦ ਦੇ ਵਿੱਚ ਮਿਲਦੀ ਨਹੀਂ ਹੈ। ਲੋਕਾਂ ਨੂੰ ਬਹੁਤ ਪਰੇਸ਼ਾਨ ਹੋਣਾ ਪੈਂਦਾ। ਕੈਮਰਾਮੈਨ ਜੀ, LG ਦੀ ਮਸ਼ੀਨ ਦਿਖਾਓ। ਪੂਰੇ ਪੰਜਾਬ ਦੇ ਵਿੱਚ ਖੁੱਲ੍ਹਾ ਚੈਲੰਜ ਹੈ ਸਾਡੇ ਰੇਟਾਂ ਦਾ, ਜੇ ਕੋਈ ਸਾਡੇ ਰੇਟ ਤੇ ਮਸ਼ੀਨ ਦੇ ਦੇ। 7 ਕਿਲੋ ਦੀ ਮਸ਼ੀਨ LG brand ਦੀ 5 ਸਟਾਰ ਮਸ਼ੀਨ 9490 ਦੇ ਵਿੱਚ। 8 ਕਿਲੋ ਦੀ ਮਸ਼ੀਨ ਦਾ ਰੇਟ ਸੁਣ ਲਓ, ਕਾਪੀ ਪੈਨ ਚੱਕ ਕੇ ਲਿਖ ਲਓ। ਤੁਹਾਨੂੰ ਜੋ ਅਸੀਂ ਦੇਣ ਜਾ ਰਹੇ ਹਾਂ 11,490 ਦੇ ਵਿੱਚ। 10 ਕਿਲੋ ਦੀ ਮਸ਼ੀਨ, ਕਾਪੀ ਪੈਨ ਚੱਕ ਕੇ 10 ਕਿਲੋ ਦੀ ਮਸ਼ੀਨ ਦਾ ਰੇਟ ਲਿਖ ਲਓ। ਅਸੀਂ ਦੇਣ ਜਾ ਰਹੇ ਹਾਂ 13,990 ਦੇ ਵਿੱਚ 10 ਕਿਲੋ ਦੀ ਮਸ਼ੀਨ ਲਟਾਵਾ ਕਮਿਊਨੀਕੇਸ਼ਨ ਤੇ। ਵੀਡੀਓ ਨੂੰ ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਆ ਜਾਓ, ਤੁਹਾਨੂੰ ਨਾਲ ਗਿਫਟ ਵੀ ਦਿੱਤਾ ਜਾਏਗਾ।
ਇਹ ਚਿਮਨੀਆਂ ਹੈਗੀਆਂ, ਭੈਣਾਂ ਅਕਸਰ ਕਹਿੰਦੀਆਂ ਨੇ ਵੀ ਘਰ ਦੇ ਵਿੱਚ ਚਿਮਨੀਆਂ ਲਵਾਉਣੀਆਂ, ਕੀ ਰੇਟ ਮਿਲਣਗੀਆਂ ਆਪਣੇ ਕੋਲ?
ਸਪੈਸ਼ਲ ਸਕੀਮ ਸੁਣ ਲਓ ਚਿਮਨੀਆਂ ਤੇ। ਸਪੈਸ਼ਲ ਸਕੀਮ, ਚਿਮਨੀ 2 ਫੁੱਟ ਦੀ 4990 ਦੇ ਵਿੱਚ। ਲਟਾਵਾ ਕਮਿਊਨੀਕੇਸ਼ਨ ਤੇ ਮਿਲਣੀ ਕਿਸ ਤਰ੍ਹਾਂ ਹੈ? ਲਾਈਕ, ਸ਼ੇਅਰ, ਕਮੈਂਟ ਕਰਕੇ ਆ ਜਾਓ, ਤੁਹਾਨੂੰ 4990 ਦੇ ਵਿੱਚ 2 ਫੁੱਟ ਦੀ ਚਿਮਨੀ। ਕੈਮਰਾਮੈਨ ਜੀ ਦਿਖਾਓ, ਸਾਡੇ ਕੋਲੇ ਇੱਕ ਤੋਂ ਇੱਕ ਚਿਮਨੀ, ਵਧੀਆ ਤੋਂ ਵਧੀਆ ਚਿਮਨੀ ਵੀ ਅਵੇਲੇਬਲ ਹੈ।
ਕੰਪਨੀ ਕਿਹੜੀ ਹੈ?
ਸਨਸ਼ਾਈਨ ਕੰਪਨੀ ਦੀ ਚਿਮਨੀ ਵੀ ਅਵੇਲੇਬਲ ਹੈ ਸਾਡੇ ਕੋਲੇ। ਸਨਸ਼ਾਈਨ ਦੇ ਵਿੱਚ ਸਭ ਤੋਂ ਪੰਜਾਬ ਦੇ ਵਿੱਚ ਪੂਰੇ ਸਭ ਤੋਂ ਘੱਟ ਰੇਟ ਅਸੀਂ ਦਵਾਂਗੇ। ਕਸਟਮਰ ਪਤਾ ਕਰਕੇ ਆ ਜਾਵੇ, ਕਾਪੀ ਪੈਨ ਲਿਆ ਕੇ ਲਿਖ ਕੇ ਆ ਜਾਵੇ, ਸਭ ਤੋਂ ਘੱਟ ਰੇਟ ਲਟਾਵਾ ਕਮਿਊਨੀਕੇਸ਼ਨ ਤੇ ਸਨਸ਼ਾਈਨ ਦੀ ਚਿਮਨੀ ਤੇ ਦਿੱਤੇ ਜਾਣਗੇ। ਇਹ IFB ਦਾ ਮਾਈਕ੍ਰੋਵੇਵ ਹੈ ਜੀ। ਹਾਂਜੀ। ਕਸਟਮਰ ਦੀ ਮਾਈਕ੍ਰੋਵੇਵ ਦੇ ਵਿੱਚ ਕਾਫੀ ਲੁੱਟ ਕਰੀ ਜਾਂਦੀ ਹੈ, ਅਸੀਂ ਕਿਸੇ ਨੂੰ ਲੁੱਟਣਾ ਨਹੀਂ ਹੈ। ਕੈਮਰਾਮੈਨ ਜੀ ਦਿਖਾਇਆ ਜਾਵੇ, ਟਾਟਾ ਕੰਪਨੀ, ਵੋਲਟਾਸ ਕੰਪਨੀ ਦਾ ਮਾਈਕ੍ਰੋਵੇਵ ਹੈ। ਜੀ। ਇਹ ਅਸੀਂ 4990 ਦੇ ਵਿੱਚ ਕਸਟਮਰ ਨੂੰ ਦੇਣ ਜਾ ਰਹੇ ਹਾਂ। ਮਿਲਣਾ ਕਿਵੇਂ ਹੈ? ਲਾਈਕ, ਸ਼ੇਅਰ, ਕਮੈਂਟ ਕਰਕੇ ਆਉਣਾ ਪਏਗਾ। IFB ਦਾ ਮਾਈਕ੍ਰੋਵੇਵ, ਉਸ ਤੋਂ ਬਾਅਦ LG ਦਾ ਮਾਈਕ੍ਰੋਵੇਵ, ਹਾਂਜੀ। IFB ਦਾ ਕਨਵੈਕਸ਼ਨ, ਸਾਰੇ ਮਾਡਲ ਸਾਡੇ ਕੋਲ ਤੁਹਾਨੂੰ ਮਾਈਕ੍ਰੋਵੇਵ ਦੇ ਇੱਥੇ ਮਿਲਣੇ ਆ, ਉਹ ਵੀ ਬਹੁਤ ਹੀ ਵਾਜਬ ਰੇਟ ਤੇ। ਕਿਸੇ ਨੂੰ ਬੇਵਕੂਫ ਪਾਗਲ ਬਣਾਉਣੇ ਵਾਲਾ ਕੰਮ ਨਹੀਂ, ਕੋਈ GST extra ਨਹੀਂ, ਕੋਈ ਪੁਰਾਣਾ ਸਮਾਨ ਨਹੀਂ ਲਿਆਉਣਾ ਪਏਗਾ। ਇਹ ਰੇਟ ਸਭ ਨੂੰ ਫਲੈਟ ਮਿਲਣਗੇ। ਜੋ ਰੇਟ ਅਸੀਂ ਵੀਡੀਓ ਦੇ ਵਿੱਚ ਬੋਲ ਰਹੇ ਹਾਂ, ਉਹ ਸਾਰੇ ਰੇਟ ਕਸਟਮਰ ਨੂੰ ਦਿੱਤੇ ਜਾਣਗੇ।
RO ਵੀ ਰੱਖੇ ਹੋਏ ਨੇ ਪਿੱਛੇ, ਜੇ ਗੱਲ ਕਰੀਏ ਆਪਣੇ ਕੋਲ?
ਬਿਲਕੁਲ ਜੀ, RO ਦਿਖਾਏ ਜਾਣ। RO ਦੀ ਸ਼ੁਰੂਆਤ ਸਾਡੇ ਕੋਲੇ 2990 ਰੁਪਏ ਤੋਂ, ਜੀ। 2990 ਤੋਂ RO ਦੀ ਸ਼ੁਰੂਆਤ ਹੁੰਦੀ ਹੈ। ਜੀ। ਜੋ ਕਿ ਵਧੀਆ RO ਹੋਏਗਾ, ਇਹ ਨਹੀਂ ਕਿ ਦੇਖਣ ਵਾਸਤੇ RO, ਵਧੀਆ RO 2990 ਰੁਪਏ ਤੋਂ, 2990 ਤੋਂ ਸ਼ੁਰੂਆਤ ਹੈ।
ਪੂਰੀ ਸਿਹਤ ਦਾ ਵੀ ਧਿਆਨ ਰੱਖਿਆ ਜਾਊਗਾ?
ਬਿਲਕੁਲ ਜੀ, ਬਿਲਕੁਲ, ਪੂਰੀ ਸਿਹਤ ਦਾ ਧਿਆਨ ਰੱਖਿਆ ਜਾਏਗਾ ਕਸਟਮਰ ਦੇ।
ਚੁੱਲ੍ਹੇ ਵੀ ਪਏ ਨੇ ਆਪਣੇ ਕੋਲ ਜੀ?
ਚੁੱਲ੍ਹਿਆਂ ਦੇ ਵਿੱਚ ਸਾਡੇ ਕੋਲ ਬਹੁਤ ਰੇਂਜ ਹੈ।
ਕਸਟਮਰ ਪਸੰਦ ਕਰਕੇ, ਰੇਟ ਪਤਾ ਕਰਕੇ ਆ ਜਾਵੇ, ਉਸ ਤੋਂ ਸਸਤਾ ਕਸਟਮਰ ਨੂੰ ਦਵਾਂਗੇ।
ਕਿੰਨੇ ਕੁ ਰੇਂਜ ਤੋਂ ਸਟਾਰਟ ਹੋ ਜਾਂਦੇ ਨੇ ਨਾਰਮਲ?
ਚੁੱਲ੍ਹੇ ਸਾਡੇ ਕੋਲੇ 1000 ਰੁਪਏ ਤੋਂ ਸਟਾਰਟ ਹੋ ਜਾਂਦੇ ਆ ਤੇ ਵਧੀਆ ਤੋਂ ਵਧੀਆ ਚੁੱਲ੍ਹੇ ਪਏ ਆ।
ਗਰਮ ਪਾਣੀ ਵਾਲੇ ਗੀਜ਼ਰ ਵੀ ਰੱਖੇ ਹੋਏ ਨੇ?
ਬਾਈ ਜੀ, ਗੀਜ਼ਰ ਦੀ ਸਾਡੀ ਆਪਣੀ ਮੈਨੂਫੈਕਚਰਿੰਗ ਹੈ। ਅਸੀਂ ਗੀਜ਼ਰ ਆਪ ਤਿਆਰ ਕਰਾ ਕੇ ਕਸਟਮਰ ਨੂੰ ਦਿੰਨੇ ਆ।
ਆਪ ਤਿਆਰ ਕਰਦੇ ਹੋ?
ਬਿਲਕੁਲ ਜੀ, ਬਿਲਕੁਲ। 2490 ਦੇ ਵਿੱਚ ਮਿਲਦਾ ਕਿੱਥੇ ਹੈ? ਲਟਾਵਾ ਕਮਿਊਨੀਕੇਸ਼ਨ ਤੇ। ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆ ਜਾਓ। 5 ਸਾਲ ਦੀ ਗਾਰੰਟੀ ਦਿੱਤੀ ਜਾਏਗੀ। ਕੋਲ ਗੀਜ਼ਰ ਦੀ ਹੋਰ ਬਹੁਤ ਸਾਰੀ ਕੁਆਲਿਟੀ ਹੁੰਦੀ ਹੈ, ਜਿਵੇਂ ਕਿ ਇੰਡੋ ਦਾ ਗੀਜ਼ਰ, ਹੈਵਲਸ ਦਾ ਗੀਜ਼ਰ, ਵੋਲਟਾਸ ਦਾ ਗੀਜ਼ਰ, ਅੱਛਾ, ਮਹਾਰਾਜਾ ਵਾਈਟ ਲਾਈਨ ਦਾ ਗੀਜ਼ਰ, ਟੀ ਸੀਰੀਜ਼ ਦਾ, ਜੇ ਸਮਾਰਟ ਦਾ। ਇੱਕ ਸਪੈਸ਼ਲ ਹੋਰ ਸਕੀਮ ਅਸੀਂ ਦੇਣ ਜਾ ਰਹੇ ਹਾਂ, BPL ਦਾ ਗੀਜ਼ਰ, ਜਿਸ ਦੀ 10 ਸਾਲ ਦੀ ਟੈਂਕ ਵਾਰੰਟੀ, 5 ਸਾਲ ਦੀ ਕੰਪਲੀਟ ਵਾਰੰਟੀ ਦੇ ਨਾਲ। BPL ਦਾ ਗੀਜ਼ਰ 4990 ਦੇ ਵਿੱਚ, ਜਿਸ ਦੀ ਇੰਸਟਾਲੇਸ਼ਨ ਫ੍ਰੀ ਰਹੇਗੀ। ਲਾਈਕ ਸ਼ੇਅਰ ਕਰਕੇ ਆ ਜਾਓ, ਪਾਈਪਾਂ ਵੀ ਨਾਲ ਫ੍ਰੀ ਦਿੱਤੀਆਂ ਜਾਣਗੀਆਂ।
ਲਟਾਵਾ ਜੀ, ਫੋਨ ਵੀ ਰੱਖੇ ਹੋਏ ਨੇ ਆਪਣਾ?
ਸਰ, ਮੋਬਾਈਲਾਂ ਦੇ ਵਿੱਚ ਪੂਰੇ ਨਿਊ ਚੰਡੀਗੜ੍ਹ ਦੇ ਵਿੱਚ ਅਸੀਂ ਕਿੰਗ ਹਾਂ। ਗੱਲ ਇਹ ਹੈ ਵੀ ਅਸੀਂ ਸਭ ਨੂੰ ਸਸਤੇ ਰੇਟ ਇਲੈਕਟ੍ਰੋਨਿਕਸ ਦੇ ਵਿੱਚ ਦੇ ਰਹੇ ਹਾਂ। ਪਰ ਮੋਬਾਈਲਾਂ ਦੇ ਵਿੱਚ ਵੀ ਇਸ ਵਾਰੀ ਸਸਤੇ ਰੇਟ ਦੇਣ ਜਾ ਰਹੇ ਹਾਂ। ਇੱਕ ਦਿਖਾ ਦਿੰਦਾ, 4 GB RAM, 64 GB internal storage ਦੇ ਨਾਲ। ਅਸੀਂ ਕਸਟਮਰ ਨੂੰ 6490 ਦੇ ਵਿੱਚ ਨਾਲੇ ਗਿਫਟ ਦੇ ਦਵਾਂਗੇ। ਅਗਰ ਕਿਸੇ ਕੋਲ ਪੈਸੇ ਨਹੀਂ ਵੀ ਹੈ, ਆਪਣੇ ID proof, ਆਧਾਰ ਕਾਰਡ, ਪੈਨ ਕਾਰਡ ਲੈ ਕੇ ਆ ਜਾਓ, ਅਸੀਂ ਕਸਟਮਰ ਨੂੰ ਜ਼ੀਰੋ ਡਾਊਨ ਪੇਮੈਂਟ ਤੇ ਫਾਈਨਾਂਸ ਕਰਕੇ ਦਵਾਂਗੇ।
ਹੋਰ ਕਿਹੜੀ ਕੰਪਨੀ ਆਪਣੇ ਕੋਲ?
ਹੋਰ ਸਾਡੇ ਕੋਲੇ ਬਾਊ ਜੀ Oppo, Vivo, iPhone, Redmi, Realme, ਅਸੀਂ ਸਾਰੀ ਕੰਪਨੀਆਂ ਦੇ ਆਥੋਰਾਈਜ਼ਡ ਡੀਲਰ ਹਾਂ। ਸਾਡੇ ਕੋਲੇ ਸਾਰੀ ਕੰਪਨੀਆਂ ਦੇ ਫੋਨ ਦੂਜੀ ਦੁਕਾਨਾਂ ਨਾਲੋਂ ਸਸਤੇ ਮਿਲਣੇ ਆ। ਅਸੀਂ ਗਿਫਟ ਦਾ ਝਾਂਸਾ ਦੇ ਕੇ ਕਿਸੇ ਨੂੰ ਬੇਵਕੂਫ ਨਹੀਂ ਬਣਾਉਣਾ। ਆਪਣੇ ਵੱਲੋਂ ਅਸੀਂ ਗਲਾਸ ਗਾਰਡ, ਕਵਰ ਇਹ ਕਸਟਮਰ ਨੂੰ ਲਗਾ ਕੇ ਹੀ ਦਿੰਨੇ ਆ।
ਤੇ ਐਕਸੈਸਰੀ ਵੀ ਮਿਲਦੀ ਫੋਨ ਦੀ ਆਪਣੇ ਕੋਲ?
ਐਕਸੈਸਰੀ ਬਹੁਤ ਸਸਤੇ ਰੇਟ ਤੇ। ਅਸੀਂ ਜਿਹੜਾ ਫੁੱਲ ਗਲਾਸ ਦੀ ਲੋਕ ਲੁੱਟ ਕਰਦੇ ਆ ਬਹੁਤ ਮਾਰਕੀਟ ਦੇ ਵਿੱਚ, ਫੁੱਲ ਗਲਾਸ ਦੇ 100-100 ਰੁਪਏ ਲੈਂਦੇ ਆ, ਅਸੀਂ 40 ਰੁਪਏ ਦੇ ਵਿੱਚ ਲਗਾ ਕੇ ਦਿੰਨੇ ਆ ਜੀ।
ਸਿਰਫ 40 ਰੁਪਏ 'ਚ?
40 ਰੁਪਏ ਦੇ ਵਿੱਚ। ਕਸਟਮਰ ਨੂੰ ਵੀਡੀਓ ਸ਼ੇਅਰ ਕਰਕੇ, ਲਾਈਕ ਕਰਕੇ ਸਾਨੂੰ ਸਕਰੀਨਸ਼ਾਟ ਦਿਖਾਣਾ ਪਏਗਾ। ਆਪਣੇ ਆਪਣੇ ਫੋਨ ਤੇ 40 ਰੁਪਏ ਦੇ ਵਿੱਚ ਇਹ ਗਲਾਸ ਲਗਵਾ ਕੇ ਲੈ ਜਾਓ।
ਲਟਾਵਾ ਭਾਜੀ, ਸਪੀਕਰਾਂ ਦੇ ਵਿੱਚ ਵੀ ਮਾਈਕ ਆਉਣ ਲੱਗ ਗਿਆ ਅੱਜ ਕੱਲ੍ਹ?
ਹਾਂਜੀ ਹਾਂਜੀ, ਬਿਲਕੁਲ ਸਰ। ਇਸ ਵਾਰੀ ਅਸੀਂ ਦੀਵਾਲੀ ਤੇ ਲੋਕ ਸਪੀਕਰ ਬਹੁਤ ਚਾਹ ਕੇ ਪਰਚੇਜ਼ ਕਰਦੇ ਆ।
ਹਾਂਜੀ ਹਾਂਜੀ।
ਕਿਉਂਕਿ ਹਰ ਇੱਕ ਘਰ ਦੀ ਸ਼ਾਨ ਸਪੀਕਰ ਹੈ। ਸਪੀਕਰ, ਟਾਵਰ, ਹੋਮ ਥੀਏਟਰ, ਜੋ ਕਿ ਲਟਾਵਾ ਕਮਿਊਨੀਕੇਸ਼ਨ ਬਹੁਤ ਸਸਤੇ ਰੇਟਾਂ ਤੇ ਲੈ ਕੇ ਆਇਆ।
ਰੇਟ ਕੀ ਇਹਦਾ?
ਰੇਟ ਦੇਖੋ ਜੀ, ਇਹ ਸਪੀਕਰ ਕਸਟਮਰ ਦੇ ਲਈ 990 ਰੁਪਏ ਦੇ ਵਿੱਚ ਦਿੱਤਾ ਜਾਏਗਾ, ਜਿਸ ਦੇ ਨਾਲ ਮਾਈਕ ਫ੍ਰੀ ਹੈ, ਕਰਾਓਕੇ ਮਾਈਕ ਫ੍ਰੀ ਹੈ।
ਬਹੁਤ ਸਸਤਾ ਦੇ ਰਹੇ ਹੋ ਇਹਦਾ ਜੀ।
990 ਰੁਪਏ ਦੇ ਵਿੱਚ। ਇਸ ਤਰ੍ਹਾਂ ਦੇ ਰੇਟ ਲੈਣ ਵਾਸਤੇ ਆ ਜਾਓ ਲਟਾਵਾ ਕਮਿਊਨੀਕੇਸ਼ਨ ਤੇ।
ਆਹ ਸਾਰੇ ਟਾਵਰ ਲੱਗੇ ਹੋਏ ਨੇ, ਸਪੀਕਰ ਲੱਗੇ ਹੋਏ ਨੇ?
ਸਪੀਕਰ, ਟਾਵਰ ਵੱਡੇ ਤੋਂ ਵੱਡੇ ਸਾਡੀ ਦੁਕਾਨ ਤੇ ਅਵੇਲੇਬਲ ਹੁੰਦੇ ਆ।
ਰੇਟ ਸੁਣ ਲਓ, ਕਾਪੀ ਪੈਨ ਚੱਕ ਕੇ ਲਿਖ ਲਓ, ਵੀਡੀਓ ਨੂੰ ਸੇਵ ਕਰ ਲਓ।
ਵੀਡੀਓ ਐਂਡ ਤੱਕ ਦੇਖਣੀ ਜ਼ਰੂਰੀ ਹੈ।
ਬਿਲਕੁਲ ਜੀ ਬਿਲਕੁਲ, ਕਸਟਮਰਾਂ ਦੇ ਵੱਡੇ ਫਾਇਦੇ ਹੋਣੇ ਆ ਇਸ ਵਾਰੀ ਇਹ ਵੀਡੀਓ ਦੇਖ ਕੇ। ਸਿਰਫ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।
ਵੀਡੀਓ ਸਕਿਪ ਨਾ ਕਰਿਓ।
32 ਇੰਚ ਦੀ LED smart, ਜਿਸ ਦੀ 1 ਸਾਲ ਦੀ ਗਾਰੰਟੀ ਵਾਰੰਟੀ ਹੈ, ਫੁੱਲੀ ਸਮਾਰਟ LED 5990 ਦੇ ਵਿੱਚ। 43 ਇੰਚ ਦੀ LED, ਜਿਸ ਦੀ 1 ਸਾਲ ਦੀ ਫੁੱਲ ਗਾਰੰਟੀ ਵਾਰੰਟੀ ਹੈ, 10,990 ਦੇ ਵਿੱਚ। 50 ਇੰਚ ਦੀ LED ਦਿਖਾਇਆ ਜਾਵੇ ਕੈਮਰਾਮੈਨ ਜੀ, 50 ਇੰਚ ਦੀ LED ਅਸੀਂ ਦੇਣ ਜਾ ਰਹੇ ਹਾਂ 19,990 ਦੇ ਵਿੱਚ। ਐਂਡਰੋਇਡ ਸਮਾਰਟ, 1 ਸਾਲ ਦੀ ਗਾਰੰਟੀ ਵਾਲੀ। 55 ਇੰਚ ਦੀ LED 24,990 ਦੇ ਵਿੱਚ। ਲਾਈਕ, ਸ਼ੇਅਰ, ਕਮੈਂਟ ਕਰਕੇ ਆਣਾ ਪਏਗਾ। ਇਸ ਵੀਡੀਓ ਨੂੰ ਸੇਵ ਕਰਕੇ ਰੱਖੋ। ਅੱਛਾ, ਦੇਖੋ, ਲੋਕ ਛੋਟੀਆਂ ਛੋਟੀਆਂ ਐਲਈਡੀਆਂ ਦਿਖਾਉਂਦੇ, ਸਾਡੇ ਕੋਲੇ ਦੇਖੋ ਕਿੱਡੀ ਵੱਡੀ LED।
ਪੂਰਾ ਥੀਏਟਰ।
86 ਇੰਚ, 100 ਇੰਚ। 86 ਇੰਚ ਤੇ ਸਾਡਾ ਸਪੈਸ਼ਲ ਰੇਟ ਹੈ 88,000 ਰੁਪਏ ਦੇ ਵਿੱਚ। ਅਸੀਂ 86 ਇੰਚ ਦੀ LED customer ਦੇ ਘਰ ਤੱਕ ਦੇਣ ਜਾ ਰਹੇ ਹਾਂ। ਕਰਨਾ ਕਿਆ ਪਏਗਾ? ਲਾਈਕ, ਸ਼ੇਅਰ, ਕਮੈਂਟ ਕਰਕੇ ਵੀਡੀਓ ਨੂੰ ਸ਼ੇਅਰ ਕਰਕੇ ਆਣਾ ਪਏਗਾ। ਸਾਨੂੰ ਵੀਡੀਓ ਦਾ ਸਕਰੀਨਸ਼ਾਟ ਦਿਖਾਣਾ ਪਏਗਾ। 88,000 ਰੁਪਏ ਦੇ ਵਿੱਚ 86 ਇੰਚ ਦੀ LED ਲਟਾਵਾ ਕਮਿਊਨੀਕੇਸ਼ਨ ਦੇਣ ਜਾ ਰਿਹਾ।
ਪੂਰੇ ਪੰਜਾਬ ਦੇ ਵਿੱਚ ਧਮਾਕਾ ਐਲਈਡੀਆਂ ਦਾ।
ਬਿਲਕੁਲ ਜੀ ਬਿਲਕੁਲ, ਪੂਰੇ ਪੰਜਾਬ ਦੇ ਵਿੱਚ ਧਮਾਕਾ।
ਇਹ ਰੇਟ ਕਿਤੇ ਨਹੀਂ ਮਿਲਣੇ।
6000 ਰੁਪਏ ਦੇ ਵਿੱਚ, 5990 ਦੇ ਵਿੱਚ ਦੱਸੋ ਕੋਈ LED ਦੇ ਰਿਹਾ? ਨਹੀਂ ਦੇ ਰਿਹਾ।
ਕਿਤੇ ਨਹੀਂ ਮਿਲਣੇ ਪੂਰੇ ਪੰਜਾਬ 'ਚ।
ਬਿਲਕੁਲ ਜੀ, ਉਹ ਵੀ ਕੁਆਲਿਟੀ ਵਧੀਆ, ਕੋਈ ਦੇਸੀ ਕੁਆਲਿਟੀ ਨਹੀਂ, ਕੋਈ ਦੇਸੀ LED ਨਹੀਂ, ਵਧੀਆ LED। ਹੋਰ ਸਾਰੀ ਕੰਪਨੀਆਂ ਦੀਆਂ ਐਲਈਡੀਆਂ ਸਾਡੇ ਕੋਲ ਅਵੇਲੇਬਲ ਹੈ, ਉਹ ਵੀ ਤੁਹਾਨੂੰ ਅਸੀਂ ਵਧੀਆ ਰੇਟਾਂ ਤੇ ਦਵਾਂਗੇ।
ਭਾਜੀ, ਫਰਿੱਜਾਂ ਨਾਲ ਫਿਰ LED free ਦਓਗੇ ਫਿਰ?
ਬਾਈ ਜੀ, ਕੋਈ ਫ੍ਰੀ ਵਾਲਾ ਅਸੀਂ ਤੁਹਾਨੂੰ ਕਿਹਾ ਵੀ ਕਸਟਮਰ ਨੂੰ ਗੁੰਮਰਾਹ ਕਰਨਾ ਨਹੀਂ। ਸਾਡੇ ਕੋਲੇ ਫ੍ਰੀ ਅਸੀਂ ਆਪਣੇ ਵੱਲੋਂ ਕੁਝ ਵੀ ਦੇ ਦਈਏ, ਪਰ ਕਸਟਮਰ ਦਾ ਇੱਥੇ ਬੇਵਕੂਫ ਨਹੀਂ ਬਣਾਇਆ ਜਾਊਗਾ। ਸਾਡੇ ਕੋਲੇ ਫਰਿੱਜ ਦੀ ਸ਼ੁਰੂਆਤ 9990 ਦੇ ਵਿੱਚ। 190 ਲੀਟਰ ਦਾ ਫਰਿੱਜ ਦਿਖਾਓ 10,490 ਦੇ ਵਿੱਚ। 190 ਲੀਟਰ ਦਾ ਫਰਿੱਜ ਕਸਟਮਰ ਨੂੰ ਲਾਈਕ ਸ਼ੇਅਰ ਕਰਨ ਤੇ ਨਾਲ ਫ੍ਰੀ ਗਿਫਟ ਜ਼ਰੂਰ ਦਿੱਤਾ ਜਾਊਗਾ। 65 ਇੰਚ ਦੀ LED, cameraman ਜੀ ਦਿਖਾਓ, ਦੇਖੋ ਕਿੱਡਾ ਬੜਾ ਸਾਈਜ਼ ਹੈ, ਪੂਰੀ ਐਜ ਟੂ ਐਜ 65 ਇੰਚ ਹੋਏਗੀ। 65 ਇੰਚ ਦੀ LED 34,990 ਦੇ ਵਿੱਚ, ਉਹ ਵੀ WebOS, ਜੋ ਕਿ LG ਵਾਲਾ ਸੌਫਟਵੇਅਰ WebOS 4K ਦੇ ਨਾਲ। 86 ਇੰਚ ਦੀ LED 4K ਦੇ ਨਾਲ।
ਲਟਾਵਾ ਭਾਜੀ, ਏਸੀ ਰੱਖੇ ਹੋਏ ਨੇ, GST ਘਟ ਗਿਆ, ਤੁਸੀਂ ਵੀ ਕੋਈ ਰਿਆਇਤ ਕਰੋਗੇ ਇਸ ਵਾਰ ਦੀਵਾਲੀ ਤੇ?
ਬਿਲਕੁਲ ਜੀ ਬਿਲਕੁਲ, ਜ਼ਰੂਰ ਕਰਾਂਗੇ। ਕਸਟਮਰਾਂ ਦੇ ਫਾਇਦੇ ਕਰਨੇ ਆ ਅਸੀਂ। ਕਸਟਮਰਾਂ ਦੇ ਸਪੈਸ਼ਲ ਫਾਇਦੇ ਕਰੇ ਜਾ ਰਹੇ ਆ ਇੱਥੇ।
ਅੱਛਾ, ਸਾਡੇ ਕੋਲੇ ਕੋਈ ਵੀ ਐਕਸਚੇਂਜ ਆਫਰ ਦਾ ਝਾਂਸਾ ਕਸਟਮਰ ਨੂੰ ਨਹੀਂ ਦਿੱਤਾ ਜਾਏਗਾ। ਹਾਂਜੀ। ਕੋਈ ਵੀ ਪ੍ਰੋਡਕਟ ਦੇ ਉੱਪਰ GST charge ਨਹੀਂ ਕੀਤਾ ਜਾਏਗਾ। ਜੀ। ਜੋ ਅਸੀਂ ਕਹਿ ਰਹੇ ਹਾਂ, ਰੇਟ ਸੁਣ ਲਓ, ਉਹੀ ਰੇਟ ਕਸਟਮਰ ਨੂੰ ਦਿੱਤਾ ਜਾਏਗਾ। ਕੈਮਰਾਮੈਨ ਜੀ, ਦਿਖਾਇਆ ਜਾਵੇ, 1.5 ਟਨ ਦਾ ਏਸੀ ਹੈ ਜੀ, 3 ਸਟਾਰ ਹੈ। ਹਾਂਜੀ। ਇਨਵਰਟਰ ਏਸੀ ਹੈ। ਇਸ ਦੀ ਕੂਲਿੰਗ ਕਪੈਸਿਟੀ 5150 ਹੈ। ਬੜੇ ਵਾਲਾ ਬਿਗ ਇੰਡੋਰ ਹੈ, ਬਿਗ ਆਊਟਡੋਰ ਹੈ। ਜੀ। 24,990 ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਇਸ ਵਾਰ ਦੀਵਾਲੀ ਤੇ ਦੇਣ ਜਾ ਰਿਹਾ। ਜਿਹੜਾ ਲਾਈਕ ਸ਼ੇਅਰ ਕਰਕੇ ਆਊਗਾ, ਇਸ ਨਾਲ 10 ਫੁੱਟ ਦੀ ਕਾਪਰ ਪਾਈਪ ਵੀ ਫ੍ਰੀ ਦਿੱਤੀ ਜਾਏਗੀ।
ਜੀ, ਤੇ ਪਹੁੰਚਣਾ ਕਿੱਥੇ, ਇੱਕ ਵਾਰ ਐਡਰੈਸ ਸਮਝਾ ਦਿਓ।
ਲਟਾਵਾ ਕਮਿਊਨੀਕੇਸ਼ਨ, ਮੁੱਲਾਂਪੁਰ ਗਰੀਬਦਾਸ। ਦੁਬਾਰਾ ਤੇ ਸੁਣ ਲਓ, ਨੇੜੇ ਚੰਡੀਗੜ੍ਹ, ਨਿਊ ਚੰਡੀਗੜ੍ਹ, ICICI bank ਦੇ ਸਾਹਮਣੇ। ਅਗਰ ਅਸੀਂ ਕਿਸੇ ਦਾ ਫੋਨ ਨਹੀਂ ਚੱਕ ਪਾਉਂਦੇ, ਸਾਨੂੰ WhatsApp ਕਰਕੇ, ਬੋਲ ਕੇ, ਮੈਸੇਜ ਕਰਕੇ ਕੋਈ ਵੀ ਸਾਡੇ ਤੋਂ ਕਿਸੇ ਵੀ ਤਰੀਕੇ ਦੀ ਇਲੈਕਟ੍ਰੋਨਿਕਸ ਮੋਬਾਈਲ ਦੇ ਲਈ ਜਾਣਕਾਰੀ ਲੈ ਸਕਦਾ ਹੈ।